ਇੱਕ ਤਾਂ ਉਹਨਾਂ ਦੇ ਡਾਇਲੋਗ ਜਿੰਨੇ ਵੀ ਆ, ਗੰਦੀ ਔਲਾਦ, ਮਜ਼ਾ ਨਾ ਸਵਾਦ ਜਾਂ ਢਿੱਲੋਂ ਨੀ ਕਾਲਾ ਕੋਟ ਐਵੇਂ ਨਹੀਂ ਪਾਇਆ, ਹੈ ਨਾ। ਉਹ ਹੁਣ ਅੱਜ ਵੀ ਮੈਂ ਆ ਰਿਹਾ ਸੀਗਾ, ਕੁਛ ਇੱਕ ਉਹਨਾਂ ਦੇ ਕਲਿੱਪਸ ਮੂਹਰੇ ਆ ਰਹੀਆਂ ਸੀ, ਕਈਆਂ ਨੇ ਸ਼ੇਅਰ ਕੀਤੀਆਂ ਹੋਈਆਂ, ਉਹਨਾਂ ਨੂੰ ਦੇਖ ਕੇ ਹਾਸਾ ਵੀ ਆ ਰਿਹਾ ਸੀ ਤੇ ਦਿਲ ਉਦਾਸ ਵੀ ਹੁੰਦਾ ਸੀ, ਯਾਰ ਵੀ ਸਾਨੂੰ ਹਸਾਉਣ ਵਾਲਾ ਪੂਰੀ ਦੁਨੀਆ ਨੂੰ ਚੜ੍ਹਦਾ ਹੈ ਚਾਹੇ ਲਹਿੰਦਾ ਪੰਜਾਬ ਹੈ, ਅੱਜ ਸਾਨੂੰ ਉਦਾਸ ਕਰਕੇ ਸਾਰਿਆਂ ਨੂੰ ਇੱਕਦਮ ਰੁਖਸਤ ਹੋ ਗਿਆ ਇਸ ਦੁਨੀਆ ਤੋਂ। ਬਹੁਤ ਵੱਡੀ ਘਾਟ ਹੈ ਸਾਡੀ ਇੰਡਸਟਰੀ ਦੇ ਲਈ। ਔਰ ਇੱਕ ਪ੍ਰੀਮੀਅਰ 'ਤੇ ਦੋ ਤਿੰਨ ਵਾਰ ਉਹਨਾਂ ਨੂੰ ਮੈਂ ਮਿਲਿਆ, ਉਦੋਂ ਹਮੇਸ਼ਾ ਉਹਨਾਂ ਨੇ ਚੜ੍ਹਦੀ ਕਲਾ, ਪੋਜ਼ੀਟਿਵਿਟੀ ਵਾਲੀ ਗੱਲ ਕਰਨੀ, ਆਪਣੇ ਤੋਂ ਛੋਟੇ ਆਰਟਿਸਟਾਂ ਨੂੰ ਐਪਰੀਸ਼ੀਏਟ ਕਰਨਾ। ਇੱਕ ਮੂਵੀ ਪ੍ਰੀਮੀਅਰ 'ਤੇ ਚੰਡੀਗੜ੍ਹ ਯੂਨੀਵਰਸਿਟੀ 'ਚ ਲਾਈਵ ਮੈਂ ਪਰਫੋਰਮ ਕਰ ਰਿਹਾ ਸੀ, ਉਹ ਮੂਵੀ ਪ੍ਰਮੋਸ਼ਨ ਲਈ ਆਏ ਹੋਏ ਸੀ, ਮੈਨੂੰ ਜੱਫੀ ਪਾ ਕੇ ਕਹਿੰਦੇ, ਰੇਸ਼ਮ ਤੇਰਾ ਲਾਈਵ ਅਖਾੜਾ ਬਹੁਤ ਵਧੀਆ, ਵੀ ਮੈਨੂੰ ਬੜਾ ਆਨੰਦ ਆਇਆ। ਤਾਂ ਉਹਨਾਂ ਦੀ ਹੱਲਾਸ਼ੇਰੀ, ਇਹ ਪੋਜ਼ੀਟਿਵਿਟੀ, ਉਹਨਾਂ ਦੀ ਜੱਫੀ ਮੈਨੂੰ ਸਾਰੀ ਉਮਰ ਨਹੀਂ ਭੁੱਲਣੀ। ਪਰਫੋਰਮੈਂਸ ਸੀ ਮੇਰੀ ਮੂਵੀ ਪ੍ਰਮੋਸ਼ਨ ਲਈ, ਉਹ ਮੈਨੂੰ ਜੱਫੀ ਪਾਈ ਸੀ ਉਹਨਾਂ ਨੇ। ਪਰ ਅੱਜ ਜਿਹੜਾ ਇਹ ਇਕੱਠ ਹੈ ਤੇ ਸੋਸ਼ਲ ਮੀਡੀਆ 'ਤੇ ਕਈ ਨਹੀਂ ਵੀ ਪਹੁੰਚ ਪਾ ਰਹੇ, ਵਰਲਡ ਵਾਈਡ ਜਿੱਥੇ ਵੀ ਪੰਜਾਬੀ ਇੰਡਸਟਰੀ ਨੂੰ ਪਿਆਰ ਕਰਨ ਵਾਲੇ ਆ, ਕਈ ਬਾਲੀਵੁੱਡ ਵਾਲੇ ਵੀ ਹੈ, ਹੈ ਨਾ, ਉਹਨਾਂ ਦੀ ਸ਼ਰਧਾਂਜਲੀਆਂ 'ਤੇ ਅੱਜ ਇੱਥੇ ਠਾਠਾਂ ਮਾਰਦਾ ਹੋਇਆ ਇਕੱਠ, ਪੈਰ ਰੱਖਣ ਨੂੰ ਥਾਂ ਨਹੀਂ ਸੀਗੀ। ਇਹ ਦੱਸਦਾ ਕਿ ਉਹਨਾਂ ਨੇ ਆਪਣੀ ਲਾਈਫ ਦੇ ਵਿੱਚ ਕੀ ਅਚੀਵ ਕੀਤਾ ਹੈ, ਕੀ ਇੱਜ਼ਤ ਕਮਾਈ ਹੈ, ਕਿੰਨਾ ਪਿਆਰ ਲੋਕੀ ਉਹਨਾਂ ਨੂੰ ਕਰਦੇ ਆ। ਅੱਜ ਇਹ ਦੱਸ ਰਿਹਾ ਸੀ ਤੇ ਮਨ ਉਦਾਸ ਵੀ ਹੋ ਰਿਹਾ ਸੀ ਦੇਖ ਦੇਖ ਕੇ।